ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਿਛਲੇ ਦਿਨੀ ਆਪਾਂ ਇੱਕ ਲੜੀ ਇਤਿਹਾਸ ਦੀ ਆਰੰਭ ਕੀਤੀ ਸੀ, ਜਿਹਦਾ ਨਾਂ ਸਾਡੇ ਸ਼ਹੀਦ। ਉਸ ਲੜੀ ਤਹਿਤ ਪਹਿਲੇ ਐਪੀਸੋਡ ਦੇ ਵਿੱਚ ਆਪਾਂ ਸ਼ਹੀਦ ਅਤੇ ਸ਼ਹਾਦਤ ਸ਼ਬਦ ਬਾਰੇ ਵਿਚਾਰ ਸਾਂਝੇ ਕੀਤੇ ਸਨ। ਜਿਹੜੇ ਚੈਨਲ ਤੇ ਨਵੇਂ ਹਨ, ਉਹ ਪਹਿਲਾ ਐਪੀਸੋਡ ਵੇਖ ਸਕਦੇ ਹਨ। ਅੱਜ ਆਪਾਂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਸੰਖੇਪ ਜੀਵਨ ਅਤੇ ਉਹਨਾਂ ਦੀ ਸ਼ਹੀਦੀ ਦੇ ਸੰਬੰਧ ਵਿੱਚ ਕੁਝ ਕੁ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਪ੍ਰਕਾਸ਼ 15 ਅਪ੍ਰੈਲ 1563 ਦੇ ਵਿੱਚ ਗੋਇੰਦਵਾਲ ਸਾਹਿਬ ਦੀ ਧਰਤੀ ਉੱਤੇ ਪਿਤਾ ਗੁਰੂ ਰਾਮਦਾਸ ਸਾਹਿਬ, ਮਾਤਾ ਭਾਨੀ ਜੀ ਦੀ ਕੁੱਖੋਂ ਹੋਇਆ। ਜਿਸ ਵਕਤ ਸਤਿਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ, ਉਸ ਵਕਤ ਗੁਰੂ ਨਾਨਕ ਸਾਹਿਬ ਦੇ ਦਰ ਵੱਲੋਂ ਮਿਲੀ ਹੋਈ ਜ਼ਿੰਮੇਵਾਰੀ ਨੂੰ ਗੁਰੂ ਅਮਰਦਾਸ, ਜੋ ਕਿ ਰਿਸ਼ਤੇ ਵਿੱਚ ਆਪ ਜੀ ਦੇ ਨਾਨਾ ਜੀ ਲੱਗਦੇ ਸਨ, ਉਹ ਬਾਖੂਬੀ ਨਿਭਾ ਰਹੇ ਸਨ। ਗੁਰੂ ਅਰਜਨ ਸਾਹਿਬ ਮਹਾਰਾਜ ਦਾ ਪ੍ਰਕਾਸ਼ ਇੱਕ ਉਸ ਐਨਵਾਇਰਮੈਂਟ ਦੇ ਵਿੱਚ ਹੋਇਆ, ਜਿਹਨੂੰ ਆਪਾਂ ਪੂਰਨ ਰੂਪ ਵਿੱਚ ਚੁਣੌਤੀਆਂ ਭਰਿਆ ਵੀ ਕਹਿ ਸਕਦੇ ਹਾਂ, ਗੁਰਬਾਣੀ ਵਿਚਾਰਧਾਰਾ ਵਾਲਾ ਵੀ ਕਹਿ ਸਕਦੇ ਹਾਂ, ਤੇ ਇਤਿਹਾਸਕ ਤੌਰ ਤੇ ਜਿਹੜੇ ਕਾਰਜ ਗੁਰੂ ਅਮਰਦਾਸ ਸਾਹਿਬ ਕਰ ਰਹੇ ਸਨ ਜਾਂ ਉਹਨਾਂ ਤੋਂ ਬਾਅਦ ਗੁਰਤਾ ਗੱਦੀ ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਬੈਠ ਕੇ ਕੀਤੇ, ਉਹਨਾਂ ਸਾਰੇ ਕਾਰਜਾਂ ਨੂੰ ਬੜੀ ਨੀਝ ਦੇ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬਚਪਨ ਦੇ ਵਿੱਚ ਹੀ ਤੱਕਿਆ। ਤਾਂ ਹੀ ਇਹ ਬੋਲ ਉਹਨਾਂ ਦੇ ਪਰਥਾਏ ਲਿਖੇ ਗਏ ਕਿ ਤੈਂ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਜਦੋਂ ਉਹਨਾਂ ਦੇ ਮੁੱਢਲੇ ਜੀਵਨ ਦੀ ਆਪਾਂ ਗੱਲ ਕਰਦੇ ਹਾਂ, ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਗੁਰਮੁਖੀ ਅਤੇ ਗੁਰਬਾਣੀ ਦੀ ਵਿੱਦਿਆ ਬਾਬਾ ਬੁੱਢਾ ਜੀ ਪਾਸੋਂ ਪ੍ਰਾਪਤ ਕੀਤੀ। ਇਹਦੇ ਨਾਲ ਸੰਸਕ੍ਰਿਤ, ਫਾਰਸੀ, ਗਣਿਤ ਭਾਸ਼ਾਵਾਂ ਦਾ ਵੀ ਸਤਿਗੁਰੂ ਮਹਾਰਾਜ ਨੇ ਅਧਿਐਨ ਕੀਤਾ ਤੇ ਗੁਰੂ ਘਰ ਦੇ ਵਿੱਚ ਰਹਿ ਕੇ ਸਤਿਗੁਰ ਦੀ ਬਾਣੀ, ਗੁਰੂ ਨਾਨਕ ਸਾਹਿਬ ਦੇ ਕਲਾਮ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਮਹਾਰਾਜ ਦੀ ਬਾਣੀ, ਗੁਰੂ ਰਾਮਦਾਸ ਸਾਹਿਬ ਦੀ ਬਾਣੀ ਦੇ ਨਾਲ ਇਉਂ ਕਹਿ ਲਓ ਕਿ ਆਪ ਨੂੰ ਗੁੜ੍ਹਤੀ ਮਿਲੀ। 16 ਸਾਲ ਦੀ ਆਯੂ ਸੀ ਜਦੋਂ ਆਪ ਜੀ ਦਾ ਆਨੰਦ ਕਾਰਜ ਪਿੰਡ ਮੌ, ਜਿਹੜਾ ਫਿਲੌਰ ਦੇ ਕੋਲ ਹੈ, ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲੇ ਕ੍ਰਿਸ਼ਨ ਚੰਦ ਦੀ ਸੁਪੁੱਤਰੀ ਬੀਬੀ ਗੰਗਾ ਦੇਵੀ ਜੀ ਦੇ ਨਾਲ ਹੋਇਆ।
ਗੁਰੂ ਅਰਜਨ ਸਾਹਿਬ ਮਹਾਰਾਜ ਦੇ ਦੋ ਵੱਡੇ ਭਰਾ ਬਾਬਾ ਪ੍ਰਿਥੀ ਚੰਦ ਅਤੇ ਮਹਾਦੇਵ ਜੀ ਸਨ। ਜਦੋਂ ਆਪਾਂ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਘਾਲਣਾ ਕਮਾਈ ਦਾ ਜ਼ਿਕਰ ਕਰਦੇ ਹਾਂ, ਭੱਟ ਮਥੁਰਾ ਜੀ ਨੇ ਆਪਣੀ ਬਾਣੀ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਜ਼ਿਕਰ ਕੀਤਾ ਤੇ ਇੱਥੋਂ ਤੱਕ ਵੀ ਬੋਲ ਗੁਰੂ ਅਰਜਨ ਸਾਹਿਬ ਦੇ ਪਰਥਾਏ ਵਰਤੇ ਕਿ ਭੰਨ ਮਥੁਰਾ ਕਛ ਭੇਦ ਨੈ ਗੁਰ ਅਰਜਨ ਪ੍ਰਤੱਖ ਹਰ। ਜਾਂ ਬਾਣੀ ਦੇ ਪ੍ਰੇਮੀ ਜਦੋਂ ਸਤਿਗੁਰੂ ਦੀ ਬਾਣੀ ਦਾ ਪਾਠ ਕਰਦੇ ਨੇ ਤੇ ਇਹ ਪੜ੍ਹਦੇ ਨੇ, ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਗੁਰੂ ਰਾਮਦਾਸ ਮਹਾਰਾਜ ਨੂੰ ਜਿਹੜੀ ਜ਼ਿੰਮੇਵਾਰੀ ਗੁਰੂ ਨਾਨਕ ਸਾਹਿਬ ਦੇ ਘਰ ਵੱਲੋਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਕੇ ਗਏ ਸਨ, ਉਹਦੇ ਲਈ ਜੇ ਕੋਈ ਯੋਗ ਚਿਹਰਾ ਨਜ਼ਰ ਆਇਆ ਤਾਂ ਉਹ ਗੁਰੂ ਅਰਜਨ ਸਾਹਿਬ ਮਹਾਰਾਜ ਆਪ ਸਨ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸਤੰਬਰ 1581 ਦੇ ਵਿੱਚ ਗੁਰਦੇਵ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਬਖਸ਼ੀ। ਭਾਵੇਂ ਕਿ ਭਰਾਤਾ ਪ੍ਰਿਥੀ ਚੰਦ ਗੁਰੂ ਅਰਜਨ ਸਾਹਿਬ ਮਹਾਰਾਜ ਨਾਲ ਇਸ ਕਰਕੇ ਈਰਖਾ ਵੀ ਕਰਨ ਲੱਗ ਪਏ। ਬਹੁਤ ਸਾਰੀਆਂ ਅਟਕਣਾਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਰਾਹ ਵਿੱਚ ਪਾਈਆਂ, ਪਰ ਗੁਰਦੇਵ ਨੇ ਬੜੀ ਸ਼ਾਂਤੀ ਤੇ ਹਲੇਮੀ ਦੇ ਨਾਲ ਸਾਰੀਆਂ ਮੁਸੀਬਤਾਂ ਦਾ ਜਿਹੜਾ ਟਾਕਰਾ ਹੈ, ਸਾਰੀਆਂ ਅੜਚਣਾਂ ਦਾ ਜਿਹੜਾ ਟਾਕਰਾ ਹੈ, ਉਹ ਕੀਤਾ। ਜਦੋਂ ਸਤਿਗੁਰੂ ਮਹਾਰਾਜ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਮਿਲ ਗਈ ਤਾਂ ਆਪ ਗੁਰੂ ਕਾ ਚੱਕ, ਜਿਸ ਦੀ ਮੋੜੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਹੁਕਮ ਦੇ ਨਾਲ ਗੁਰੂ ਰਾਮਦਾਸ ਸਾਹਿਬ ਨੇ ਗੱਡੀ ਸੀ, ਉਸ ਗੁਰੂ ਕਾ ਚੱਕ ਦੀ ਉਸਾਰੀ ਲਈ, ਉਥੇ ਯੋਗ ਪ੍ਰਬੰਧ ਲਈ ਸਤਿਗੁਰੂ ਮਹਾਰਾਜ ਆਣ ਬਿਰਾਜੇ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਸਰੋਵਰ ਦੀ ਮੁਕੰਮਲਤਾ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਰਵਾਈ, ਜਿਹਨੂੰ ਅਸੀਂ ਅੰਮ੍ਰਿਤਸਰ ਕਹਿੰਦੇ ਹਾਂ, ਤੇ ਅੱਜ ਉਸੇ ਸਰੋਵਰ ਦੇ ਨਾਂ ਤੋਂ ਸ਼ਹਿਰ ਦਾ ਨਾਮ ਹੀ ਜਿਹੜਾ ਅੰਮ੍ਰਿਤਸਰ ਪ੍ਰਚਲਿਤ ਹੋ ਗਿਆ। ਇਹਦੇ ਨਾਲ ਨਾਲ ਉਸੇ ਅੰਮ੍ਰਿਤਸਰ ਦੇ ਵਿੱਚ ਗੁਰਦੇਵ ਨੇ ਇੱਕ ਮਹਾਨ ਕਾਰਜ ਜਿਹੜਾ ਕੀਤਾ, ਸਿੱਖਾਂ ਦਾ ਇੱਕ ਕੇਂਦਰੀ ਸਥਾਨ ਬਣਾਇਆ, ਜਿਹਨੂੰ ਅਸੀਂ ਦਰਬਾਰ ਸਾਹਿਬ ਕਹਿੰਦੇ ਹਾਂ, ਜਿਹਦੀ ਨੀਂਹ ਆਪ ਜੀ ਨੇ ਸਾਈਂ ਮੀਆਂ ਮੀਰ ਦੇ ਪਾਸੋਂ ਰਖਵਾਈ। ਨਾਲ ਹੀ ਰਾਮਸਰ, ਵਿਵੇਕ ਸਰ, ਸੰਤੋਖ ਸਰ, ਕੌਲ ਸਰ ਆਦਿਕ ਸਰੋਵਰਾਂ ਦੀ, ਸੰਤੋਖ ਸਰ ਆਦਿਕ ਸਰੋਵਰਾਂ ਦੀ ਵੀ ਜਿਹੜੀ ਸੇਵਾ ਹੈ, ਉਹ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਰਵਾਈ।
ਇਹਦੇ ਨਾਲ ਨਾਲ ਜਦੋਂ ਨਗਰਾਂ ਦੀ ਗੱਲ ਚੱਲਦੀ ਹੈ ਤਾਂ ਗੁਰੂ ਸਾਹਿਬ ਨੇ ਅੰਮ੍ਰਿਤਸਰ ਨਗਰ ਦਾ ਸਭ ਤੋਂ ਪਹਿਲਾਂ ਵਿਕਾਸ ਕੀਤਾ। 52 ਕਿੱਤਿਆਂ ਦੇ ਲੋਕਾਂ ਦਾ ਇੱਥੇ ਵਸੇਬਾ ਕੀਤਾ। ਬ੍ਰਾਹਮਣੀ ਸਿਸਟਮ ਸੀ ਇਹ ਆਪਣੇ ਆਪ ਵਿੱਚ, ਉਹਦੇ ਉੱਤੇ ਇੱਕ ਬੜੀ ਵੱਡੀ ਚੋਟ ਸੀ। ਜਦੋਂ ਗੁਰਦੇਵ ਨੇ ਇੱਕੋ ਹੀ ਬਾਜ਼ਾਰ ਵਿੱਚ ਲੁਹਾਰ, ਤਰਖਾਣ, ਸੁਨਿਆਰ, ਠਠਿਆਰ, ਜੁਲਾਹੇ ਤੇ ਮੋਚੀ ਬਿਠਾ ਕੇ ਉਸ ਬਾਜ਼ਾਰ ਨੂੰ ਗੁਰੂ ਕਾ ਬਾਜ਼ਾਰ ਆਖਿਆ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਸੇ ਅੰਮ੍ਰਿਤਸਰ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕੀਤੀ, ਗੁਰੂ ਸਾਹਿਬ ਦੀ ਬਾਣੀ ਦੀ ਸੰਭਾਲ ਕੀਤੀ। ਰਾਮਸਰ ਸਰੋਵਰ ਦੇ ਕੰਢੇ ਤੇ ਬੈਠ ਕੇ ਭਾਈ ਗੁਰਦਾਸ ਸਾਹਿਬ ਜੀ ਪਾਸੋਂ ਆਪ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੀੜ ਹੈ ਉਹਦੀ ਮੁਕੰਮਲਤਾ ਵੀ ਕਰਵਾਈ। ਦੀਆਂ ਰਾਗਾਂ ਦੇ ਵਿੱਚ ਜਿਹੜੀ ਬਾਣੀ ਹੈ ਉਚਾਰਨ ਕੀਤੀ ਤੇ ਇੱਕ ਬਹੁਤ ਵੱਡਾ ਗੁਰਬਾਣੀ ਦਾ ਖਜ਼ਾਨਾ ਜਿਹੜਾ ਹੈ ਉਹ ਸਾਡੀ ਝੋਲੀ ਵਿੱਚ ਪਾਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਉਹਨਾਂ ਦਾ ਇੱਕ ਕ੍ਰਾਂਤੀਕਾਰੀ ਕਦਮ ਸੀ, ਕਿਉਂਕਿ ਦੁਨੀਆ ਦੀ ਤਵਾਰੀਖ ਵਿੱਚ ਅੱਜ ਤੱਕ ਜਿੰਨੇ ਰਹਿਬਰ ਹੋਏ ਨੇ ਉਹਨਾਂ ਨੇ ਕਦੀ ਵੀ ਕੋਈ ਲਿਖਤੀ ਆਪਣੇ ਹੱਥੀਂ ਆਪਣੀ ਲਿਖਤ ਜਿਹੜੀ ਹੈ ਲਿਖੀ ਹੋਈ ਉਹ ਆਪਣੀ ਉਮਤ ਦੀ ਝੋਲੀ ਵਿੱਚ ਨਹੀਂ ਪਾਈ। ਸੋ ਸਤਿਗੁਰਾਂ ਦਾ ਇਹ ਇੱਕ ਬੜਾ ਵੱਡਾ ਕ੍ਰਾਂਤੀਕਾਰੀ ਕਦਮ ਸੀ। ਵਪਾਰ ਨੂੰ ਪ੍ਰਫੁੱਲਤ ਕਰਨ ਦੇ ਲਈ ਸਿੱਖਾਂ ਨੂੰ ਜਿਹੜਾ ਹੈ ਉੱਥੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭੇਜਿਆ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸਮੇਂ ਸਿੱਖਾਂ ਵਿੱਚ ਵਪਾਰ ਕਰਨ ਦੀ ਪਿਰਤ ਜਿਹੜੀ ਹੈ ਉਹ ਪਾਈ ਗਈ। ਭਾਵੇਂ ਕਿ ਜਦੋਂ ਆਪਾਂ ਅਨਮਤ ਦੀ ਗੱਲ ਕਰਦੇ ਹਾਂ ਤਾਂ ਦੂਜੀਆਂ ਧਰਤੀਆਂ ਨੂੰ ਉਹ ਚੰਗਾ ਨਹੀਂ ਸੀ ਮੰਨਦੇ। ਗੁਰੂ ਸਾਹਿਬ ਨੇ ਸਿੱਖਾਂ ਨੂੰ ਵਪਾਰੀ ਬਣਾਇਆ, ਜਿਹਦਾ ਕਰਕੇ ਸਿੱਖ ਘੋੜਿਆਂ ਦੇ ਪਾਰਖੂ ਵੀ ਬਣੇ। ਇਹ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਦੇਣ ਸੀ। ਜਿਸ ਵਕਤ ਲਾਹੌਰ ਆਪਣੇ ਆਪ ਵਿੱਚ ਇੱਕ ਬੜਾ ਵੱਡਾ ਵਪਾਰ ਦਾ ਕੇਂਦਰ ਸੀ, ਬਿਲਕੁਲ ਉਹਦੀ ਤਰਜ਼ ਉੱਤੇ ਗੁਰੂ ਸਾਹਿਬ ਨੇ ਅੰਮ੍ਰਿਤਸਰ ਦਾ ਵਿਕਾਸ ਕੀਤਾ। ਤਰਨਤਾਰਨ ਵਿਖੇ ਗੁਰੂ ਸਾਹਿਬ ਨੇ ਇੱਕ ਕੋਹੜੀ ਆਸ਼ਰਮ ਵੀ ਖੋਲ੍ਹਿਆ, ਜਿੱਥੇ ਕਿ ਕੋਹੜੀਆਂ ਦਾ ਇਲਾਜ ਕੀਤਾ ਜਾਂਦਾ ਸੀ। ਜਦੋਂ ਲਾਹੌਰ ਦੇ ਵਿੱਚ ਕਾਲ ਪਿਆ ਤਾਂ ਗੁਰੂ ਘਰ ਨੇ ਜਿਹੜਾ ਦਸਵੰਧ ਸੰਗਤ ਦਾ ਸੀ ਉਧਰ ਲਾਇਆ। ਬੜੇ ਲੋਕ ਭਲਾਈ ਦੇ ਕਾਰਜ ਵੀ ਜਿਹੜੇ ਨੇ ਉਹ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕੀਤੇ। ਤੇ ਇਹ ਏਡਾ ਵੱਡਾ ਕਾਲ ਸੀ ਜਿੱਥੇ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਗਈ। ਜੇ ਕੋਈ ਹਿੰਦੂ ਸੀ ਤੇ ਉਹਦਾ ਸੰਸਕਾਰ ਕੀਤਾ ਗਿਆ, ਜੇ ਕੋਈ ਮੁਸਲਮਾਨ ਸੀ ਤੇ ਉਹਨੂੰ ਦਫਨਾਇਆ ਗਿਆ। ਤੇ ਇਹਦੇ ਨਾਲ ਹੀ ਜਾਤ ਪਾਤੀ ਸਿਸਟਮ ਉੱਤੇ ਚੋਟ ਮਾਰਨ ਲਈ ਸਰੋਵਰਾਂ ਦੀ ਸਥਾਪਨਾ, ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਰੱਖ ਕੇ ਚਾਰੇ ਦਿਸ਼ਾਵਾਂ, ਚਾਰੇ ਵਰਨਾਂ ਦੇ ਲੋਕਾਂ ਨੂੰ ਇੱਕ ਕਰਨ ਦਾ ਜਿਹੜਾ ਤਹੱਈਆ ਸਤਿਗੁਰੂ ਮਹਾਰਾਜ ਨੇ ਕੀਤਾ। ਸੋ ਜਿੱਥੇ ਗੁਰਦੇਵ ਨੇ ਘਰੇਲੂ ਧਾਰਮਿਕ ਅਤੇ ਰਾਜਨੀਤਿਕ ਉਪਦੇਸ਼ ਦਿੱਤੇ, ਉੱਥੇ ਸਤਿਗੁਰੂ ਨੇ ਜੋ ਆਪਣੇ ਮੁਖ ਤੋਂ ਆਖਿਆ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਢਾਲਿਆ ਵੀ, ਉਹਨਾਂ ਦਾ ਜੀਵਨ ਇਸ ਗੱਲ ਦੀ ਗਵਾਹੀ ਭਰਦਾ ਹੈ। ਜਦੋਂ ਅਸੀਂ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸ਼ਹੀਦੀ ਦੇ ਕਾਰਨਾਂ ਦਾ ਜ਼ਿਕਰ ਪੜ੍ਹਦੇ ਹਾਂ ਤਾਂ ਸਾਡੇ ਵਿਦਵਾਨਾਂ ਨੇ ਬਹੁਤ ਸਾਰੇ ਕਾਰਨ ਸਾਡੇ ਸਾਹਮਣੇ ਖੋਜ ਕੇ ਰੱਖੇ ਨੇ। ਭਾਵੇਂ ਕਿ ਲੰਮਾ ਸਮਾਂ ਸਾਡੇ ਅਣਜਾਣ ਢਾਡੀ ਤੇ ਕਵੀਸ਼ਰਾਂ ਨੇ, ਸਾਰਿਆਂ ਨੇ ਨਹੀਂ, ਕੇਵਲ ਇੱਕੋ ਹੀ ਕਾਰਨ ਸਾਡੇ ਸਾਹਮਣੇ ਰੱਖਿਆ ਕਿ ਚੰਦੂ ਦੀ ਧੀ ਦਾ ਰਿਸ਼ਤਾ ਲੈਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ, ਤਾਂ ਕਰਕੇ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਹੋ ਗਈ। ਪਰ ਪਿਆਰਿਓ, ਜੇ ਕੇਵਲ ਕਾਰਨ ਇੰਨਾ ਹੀ ਹੋਵੇ ਤਾਂ ਇੱਕ ਘਰੇਲੂ ਲੜਾਈ ਹੈ, ਉਹ ਮੇਰੇ ਘਰ ਵਿੱਚ ਵੀ ਹੋ ਸਕਦੀ ਹੈ, ਉਹ ਕਿਸੇ ਦੂਜੇ ਘਰ ਵਿੱਚ ਵੀ ਹੋ ਸਕਦੀ ਹੈ, ਇਹ ਕੌਮੀ ਲੜਾਈ ਨਹੀਂ ਹੈ। ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਚੰਦੂ ਵੀ ਕੋਈ ਅਹਿਲਕਾਰ ਹੈ ਜਿਸ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਨਾਲ ਈਰਖਾ ਕੀਤੀ, ਆਪਣਾ ਵੈਰ ਕੱਢਿਆ। ਇਤਿਹਾਸ ਨੂੰ ਖੋਜਦਿਆਂ ਹੋਇਆਂ ਸਾਨੂੰ ਬਹੁਤ ਸਾਰੇ ਕਾਰਨ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹੀਦੀ ਦੇ ਪਤਾ ਲੱਗਦੇ ਨੇ। ਸਤਿਗੁਰੂ ਮਹਾਰਾਜ ਨੇ ਵਰਨ ਆਸ਼ਰਮ, ਜਾਤੀ ਪ੍ਰਥਾ ਤੇ ਬਿਪਰਵਾਦ ਵੱਲੋਂ ਜਿਹੜਾ ਇੱਕ ਨੂੰ ਛੱਡ ਕੇ ਵੱਖ-ਵੱਖ ਦੇਵੀ ਦੇਵਤਿਆਂ ਦੀ ਪੂਜਾ ਰਾਹੀਂ ਮਰਨੇ ਪਰਨੇ ਤੇ ਜਨਮ ਸਮੇਂ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਸੀ, ਗੁਰਦੇਵ ਨੇ ਉਹ ਤੋਂ ਸੁਚੇਤ ਕਰਦਿਆਂ ਹੋਇਆਂ ਜਦੋਂ ਆਪਣੇ ਬੋਲਾਂ ਰਾਹੀਂ ਅਤੇ ਲੰਗਰਾਂ, ਸਰੋਵਰਾਂ ਤੇ ਪ੍ਰਚਾਰ ਰਾਹੀਂ ਪ੍ਰੈਕਟੀਕਲ ਰੂਪ ਦੇਣ ਦਾ ਉਪਰਾਲਾ ਕੀਤਾ, ਉੱਦਮ ਕੀਤਾ, ਤਾਂ ਬਿਪਰਵਾਦ ਨੂੰ ਇਹ ਗੱਲ ਪ੍ਰਵਾਨ ਨਹੀਂ ਚੜ੍ਹੀ। ਇਸੇ ਕਰਕੇ ਅਸੀਂ ਵੇਖਦੇ ਹਾਂ ਕਿ ਗੁਰੂ ਅਮਰਦਾਸ ਮਹਾਰਾਜ ਦੇ ਸਮੇਂ ਵੀ ਅਕਬਰ ਬਾਦਸ਼ਾਹ ਨੂੰ ਸ਼ਿਕਾਇਤਾਂ ਗਈਆਂ, ਜਿਨ੍ਹਾਂ ਦੀ ਨਿਵਰਤੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਕੀਤੀ। ਬ੍ਰਾਹਮਣਵਾਦ ਦੇ ਇੱਕ ਹਥਿਆਰ ਬੀਰਬਲ ਦਾ ਵੀ ਸਾਨੂੰ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ। ਸਖੀ ਸਰਵਰੀਆਂ ਦੀ ਗੱਦੀ, ਜਿਹਨੂੰ ਆਮ ਤੌਰ ਤੇ ਅਸੀਂ ਨਿਗਾਹੇ ਵਾਲਾ ਕਹਿ ਦਿੰਦੇ ਹਾਂ, ਲੱਖਾਂ ਦਾ ਦਾਤਾ ਕਹਿ ਦਿੰਦੇ ਹਾਂ। ਜਦੋਂ ਪੰਜਾਬ ਵਿੱਚ ਵੇਖਦੇ ਹਾਂ ਤੇ ਪਿੰਡਾਂ ਪਿੰਡਾਂ ਵਿੱਚ ਨਿਗਾਹੇ ਵਾਲਿਆਂ ਦੀਆਂ ਕਬਰਾਂ ਬਣੀਆਂ ਹੋਈਆਂ ਨੇ। ਕਈ ਜਗ੍ਹਾ ਤੇ ਲੋਕਾਂ ਨੇ ਸਿਰਫ ਮੇਲਾ ਲਾਉਣ ਦੇ ਲਈ ਆਪਣੇ ਕੋਲੋਂ ਹੀ ਦੋ ਇੱਟਾਂ ਰੱਖ ਲਈਆਂ, ਜਿੱਥੇ ਨਹੀਂ ਵੀ ਸਨ ਉੱਥੇ ਵੀ ਉਹਨਾਂ ਨੇ ਕਬਰਾਂ ਬਣਾ ਲਈਆਂ ਸ਼ਰਾਬਾਂ ਤੇ ਮੇਲਿਆਂ ਦੇ ਲਈ। ਹੁਣ ਇਹ ਜਿਹੜਾ ਨਗਾਹੇ ਵਾਲਾ ਸੀ, ਇਹਦਾ ਅੱਗੇ ਚੇਲਾ ਸ਼ੇਖ ਫਤਿਹ ਹੈ। ਸਾਡੇ ਅਭੋਲ ਲੋਕ ਕਈ ਵਾਰ ਇਹ ਗੱਲ ਕਹਿੰਦੇ ਨੇ ਕਿ ਸ਼ੇਖ ਫਤਿਹ ਨੂੰ ਗੁਰੂ ਅਰਜਨ ਸਾਹਿਬ ਨੇ ਵਰ ਦਿੱਤਾ, ਪਰ ਨਹੀਂ, ਸਤਿਗੁਰੂ ਮਹਾਰਾਜ ਨੇ ਹਮੇਸ਼ਾ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਉਪਦੇਸ਼ ਦਿੱਤਾ ਹੈ। ਕਬਰਾਂ ਦੇ ਨਾਲੋਂ ਲੋਕਾਂ ਨੂੰ ਤੋੜਿਆ।
ਤੇ ਮਹਾਰਾਜ ਵੱਲੋਂ ਤਰਨ ਤਾਰਨ ਦਾ ਨਗਰ ਵਸਾਉਣਾ ਆਪਣੇ ਆਪ ਦੇ ਵਿੱਚ, ਕਿਉਂਕਿ ਬਿਲਕੁਲ ਉਹਦੇ ਲਾਗੇ ਹੀ ਸਖੀ ਸਰਵਰੀਆਂ ਦੀ ਗੱਦੀ ਚੱਲਦੀ ਹੈ। ਤੇ ਜਿਹੜੇ ਬਹੁਤ ਸਾਰੇ ਪਖੰਡ ਕਰਦੇ ਸਨ, ਧਾਗੇ ਤਵੀਤ ਕਰਦੇ ਸਨ, ਕਬਰਾਂ ਉੱਤੇ ਬਹਿ ਕੇ ਝਾੜ ਫੂਕ ਕਰਦੇ ਸਨ ਤੇ ਜਿਨ੍ਹਾਂ ਦੀਆਂ ਗੱਦੀਆਂ ਦੇ ਮਾਲਕ ਪਿੰਡਾਂ ਦੇ ਚੌਧਰੀ ਸਨ, ਉਹ ਚੌਧਰੀ ਵੀ ਜਦੋਂ ਗੁਰੂ ਸਾਹਿਬ ਦੇ ਪ੍ਰਚਾਰ ਦੇ ਅਸਰ ਹੇਠ ਆਏ, ਜਦੋਂ ਆਪਾਂ ਭਾਈ ਮੰਝ ਦੀ ਗੱਲ ਕਰਦੇ ਹਾਂ, ਭਾਈ ਬਹਿਲੋ ਦੀ ਗੱਲ ਕਰਦੇ ਹਾਂ, ਤਾਂ ਇਹ ਵੀ ਗੁਰੂ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸਿੱਖੀ ਵਾਲੇ ਬੰਨੇ ਆਏ, ਤਾਂ ਸਖੀ ਸਰਵਰੀਆਂ ਨੂੰ ਵੀ ਇਹ ਗੱਲਾਂ ਬਹੁਤ ਚੁਭੀਆਂ। ਇਹ ਦੂਜਾ ਕਾਰਨ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਦਾ ਕਿਤੇ ਨਾ ਕਿਤੇ ਬਣਦਾ ਹੈ, ਕਿਉਂਕਿ ਇਹਨਾਂ ਦੀ ਨਫ਼ਰਤ, ਇਹਨਾਂ ਦੀ ਈਰਖਾ, ਇਹਨਾਂ ਦਾ ਜ਼ੋਰ ਵੀ ਸਰਕਾਰੇ ਦਰਬਾਰੇ ਸਤਿਗੁਰੂ ਮਹਾਰਾਜ ਵੱਲੋਂ ਚਲਾਈ ਹੋਈ ਸਿੱਖੀ ਦੀ ਇਸ ਲਹਿਰ ਨੂੰ ਠੱਲ ਪਾਉਣ ਦੇ ਲਈ ਲੱਗਾ। ਅੱਗੇ ਤੀਜੇ ਕਾਰਨ ਵੱਲ ਜਦੋਂ ਆਪਾਂ ਵਧਦੇ ਹਾਂ ਤਾਂ ਇਹ ਹੈ ਨਕਸ਼ਬੰਦੀ ਸਿਲਸਿਲਾ। ਇਹਦੇ ਪਿਛੋਕੜ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਤੁਰਾਨ ਤੋਂ ਆਇਆ ਹੈ, ਜਿਹਨੂੰ ਬਾਕੀ ਬਿੱਲਾ ਭਾਰਤ ਵਿੱਚ ਲੈ ਕੇ ਆਇਆ ਸੀ। ਤੇ ਇਸ ਸਿਲਸਿਲੇ ਦੀ ਜਿਹੜੀ ਆਈਡੀਓਲੋਜੀ ਸੀ ਉਹ ਇਹ ਸੀ ਵੀ ਕਿਸੇ ਵੀ ਤਰੀਕੇ ਨਾਲ ਲੋਕਾਂ ਨੂੰ ਇਸਲਾਮ ਦੇ ਵਿੱਚ ਕਨਵਰਟ ਕੀਤਾ ਜਾਵੇ, ਉਹਦੇ ਲਈ ਤੁਹਾਨੂੰ ਕੋਈ ਵੀ ਹਥਿਆਰ ਵਰਤਣਾ ਪਵੇ ਤੁਸੀਂ ਗੁਰੇਜ਼ ਨਹੀਂ ਕਰਨਾ, ਚਾਹੇ ਤੁਹਾਨੂੰ ਰਾਜਨੀਤਿਕ ਤਾਕਤ ਵਰਤਣੀ ਪਵੇ। ਇਸੇ ਨਕਸ਼ਬੰਦੀ ਸਿਲਸਿਲੇ ਦਾ ਸ਼ੇਖ ਅਹਿਮਦ ਸਰਹੰਦੀ ਸੀ। ਇਹਨੇ ਇਹ ਐਲਾਨ ਕੀਤਾ ਕਿ ਮੈਂ ਇਸਲਾਮ ਦਾ ਰਖਵਾਲਾ ਹਾਂ ਤੇ ਇੱਕ ਲਕਬ ਧਾਰਨ ਵੀ ਕੀਤਾ ਮੁਜੱਦਦ ਅਲਫ ਸਾਨੀ ਦਾ। ਤਾਂ ਇਹ ਵੀ ਸੋਚ ਸਮਾਜ ਲਈ, ਲੋਕਾਂ ਲਈ ਘਾਤਕ ਬਣ ਜਾਂਦੀ ਹੈ। ਸ਼ੇਖ ਅਹਿਮਦ ਸਰਹੰਦੀ ਦੇ ਸੰਪਰਕ ਦੇ ਵਿੱਚ ਸ਼ੇਖ ਫਰੀਦ ਬੁਖਾਰੀ, ਜਿਹਨੂੰ ਮੁਰਤਜ਼ਾ ਖਾਨ ਕਿਹਾ ਜਾਂਦਾ ਹੈ, ਲਾਹੌਰ ਦਾ ਗਵਰਨਰ ਆਇਆ। ਇਹਨਾਂ ਦੀ ਸ਼ਹਿ ਦੇ ਨਾਲ, ਇਹਨਾਂ ਦੀ ਸਪੋਰਟ ਨਾਲ ਆਪਾਂ ਕਹਿ ਸਕਦੇ ਹਾਂ ਜਹਾਂਗੀਰ ਗੱਦੀ ਤੇ ਬਿਠਾਇਆ ਗਿਆ। ਅਕਬਰ ਕਿਉਂਕਿ ਥੋੜਾ ਨਰਮ ਦਿਲ ਸੀ ਤੇ ਜਹਾਂਗੀਰ ਨੂੰ ਜਦੋਂ ਇਹਨਾਂ ਨੇ ਸਪੋਰਟ ਕੀਤੀ, ਕਿਉਂਕਿ ਰਾਜ ਮਹਿਲਾਂ ਦੇ ਵਿੱਚ ਵੀ ਧੜੇ ਹੁੰਦੇ ਨੇ, ਰਾਜਨੀਤੀ ਵਿੱਚ ਇਹ ਵਰਤਾਰਾ ਆਮ ਵੇਖਦੇ ਹਾਂ ਕਿ ਇੱਥੇ ਬੰਦਿਆਂ ਦੀ ਮਦਦ ਦੀ ਲੋੜ ਪੈਂਦੀ ਹੈ ਤੇ ਜਿਹੜੇ ਸਪੋਰਟ ਕਰਦੇ ਨੇ ਉਹ ਫਿਰ ਜਾਇਜ਼ ਜਾਂ ਨਜਾਇਜ਼ ਕੰਮ ਵੀ ਜਿਹੜੇ ਨੇ ਉਹ ਲੀਡਰਾਂ ਦੇ ਕੋਲੋਂ ਕਢਾਉਂਦੇ ਨੇ। ਸੋ ਸ਼ੇਖ ਅਹਿਮਦ ਸਰਹੰਦੀ ਨੇ ਜਹਾਂਗੀਰ ਬਾਦਸ਼ਾਹ ਨੂੰ ਇਹ ਆਖਿਆ ਕਿ ਜਦੋਂ ਤੂੰ ਗੱਦੀ ਤੇ ਬਵੇਂਗਾ ਤੇ ਜਿਹੜੇ ਵੀ ਇਸਲਾਮ ਲਈ ਲੋਕ ਖਤਰਾ ਹਨ ਉਹਨਾਂ ਨੂੰ ਕਿਨਾਰੇ ਲਾ ਦਿੱਤਾ ਜਾਵੇਗਾ। ਅਗਲਾ ਜਿਹੜਾ ਸ਼ਹੀਦੀ ਦਾ ਕਾਰਨ ਹੈ ਉਹ ਜਹਾਂਗੀਰ ਬਾਦਸ਼ਾਹ ਖੁਦ ਵੀ ਹੈ, ਕਿਉਂਕਿ ਉਹ ਆਪਣੀ ਤੁਜ਼ਕੇ ਜਹਾਂਗੀਰੀ ਦੇ ਵਿੱਚ ਇਹ ਗੱਲ ਦਾ ਜ਼ਿਕਰ ਕਰਦਾ ਹੈ ਕਿ ਬਹੁਤ ਲੰਮੇ ਸਮੇਂ ਤੋਂ ਬਿਆਸਾ ਦਰਿਆ ਦੇ ਕੰਢੇ ਇੱਕ ਝੂਠ ਦੀ ਦੁਕਾਨ ਚੱਲ ਰਹੀ ਹੈ, ਜਿਸ ਦੇ ਪਿੱਛੇ ਬਹੁਤ ਸਾਰੇ ਹਿੰਦੂ ਤੇ ਮੁਸਲਮਾਨ ਵੀ ਜਿਹੜੇ ਨੇ ਲੱਗੇ ਹੋਏ ਨੇ।
ਸੋ ਉਹਦੀ ਬਿਆਸਾ ਦਰਿਆ ਦੇ ਕੰਢੇ ਜਾਣੀ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਉੱਥੇ ਵਸਦਾ ਹੈ, ਗੁਰੂ ਅਰਜਨ ਸਾਹਿਬ ਦੀ ਉਹ ਗੱਲ ਕਰਦਾ ਹੈ। ਸੋ ਕਿਤੇ ਨਾ ਕਿਤੇ ਉਹ ਇਸੇ ਸੋਚ ਤੋਂ ਪ੍ਰਭਾਵਿਤ ਸੀ ਕਿ ਸਾਰੇ ਮੁਲਕ ਵਿੱਚ ਇਸਲਾਮ ਦਾ ਬੋਲਬਾਲਾ ਹੋਣਾ ਚਾਹੀਦਾ ਹੈ। ਸੋ ਉਹ ਖੁਦ ਵੀ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦਾ ਇੱਕ ਕਾਰਨ ਹੈ, ਕਿਉਂਕਿ ਜਿਹੜੀ ਰਾਜਨੀਤੀ ਦੀ ਗੱਲ ਵੀ ਗੁਰੂ ਘਰ ਵੱਲੋਂ ਉੱਠਦੀ ਹੈ ਕਿ ਤਖਤ ਰਾਜਾ ਸੋ ਬਹੇ ਜੇ ਤਖਤ ਤੇ ਲਾਇਕ ਹੋਈ। ਜਿੱਥੇ ਗੁਰੂ ਘਰ ਵਿੱਚੋਂ ਧਾਰਮਿਕ ਲੋਕਾਂ ਲਈ ਆਵਾਜ਼ ਉੱਠਦੀ ਹੈ, ਰਾਜਨੀਤੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਇਹ ਆਵਾਜ਼ ਉੱਠਦੀ ਹੈ। ਹੁਣ ਜਿੱਥੇ ਧਾਰਮਿਕ ਲੋਕ ਤੇ ਰਾਜਨੀਤਿਕ ਦੋਵੇਂ ਗੁਰੂ ਘਰ ਦੀਆਂ ਬੋਲਾਂ ਨੂੰ, ਗੁਰੂ ਘਰ ਦੇ ਬਚਨਾਂ ਨੂੰ ਆਪਣੇ ਪ੍ਰਤੀ ਵੰਗਾਰ ਸਮਝਣ, ਉੱਥੇ ਨਤੀਜਾ ਸ਼ਹਾਦਤ ਨਿਕਲਦਾ ਹੈ। ਹੁਣ ਜਿਹੜਾ ਬਹਾਨਾ ਲੱਭਿਆ ਗਿਆ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦਾ, ਉਹ ਸੀ ਖੁਸਰੋ ਦੀ ਮਦਦ, ਕਿਉਂਕਿ ਖੁਸਰੋ ਕਿਉਂਕਿ ਅਕਬਰ ਦਾ ਪੋਤਰਾ ਸੀ, ਉਹ ਚਾਹੁੰਦਾ ਸੀ ਕਿ ਉਹ ਗੱਦੀ ਦੇ ਉੱਤੇ ਬੈਠੇ, ਜਿਹਦਾ ਕਰਕੇ ਉਹਨੇ ਬਗਾਵਤ ਵੀ ਕੀਤੀ। ਤੇ ਸਾਜ਼ਿਸ਼ ਤਹਿਤ ਇਹ ਗੱਲ ਬਣਾਈ ਗਈ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਖੁਸਰੋ ਨੂੰ ਆਸ਼ੀਰਵਾਦ ਦਿੱਤਾ, ਉਹਦੀ ਮਦਦ ਕੀਤੀ। ਗੁਰੂ ਸਾਹਿਬ ਨੇ ਖੁਸਰੋ ਦੇ ਮੱਥੇ ਤੇ ਤਿਲਕ ਲਾਇਆ, ਉਹਨੂੰ ਆਸ਼ੀਰਵਾਦ ਦਿੱਤਾ। ਹਾਲਾਂਕਿ ਤਿਲਕ ਲਾਉਣ ਦੀ ਗੁਰੂ ਘਰ ਦੇ ਵਿੱਚ ਨਾ ਤੇ ਇਦਾਂ ਦੀ ਕੋਈ ਮਰਿਆਦਾ ਹੈ, ਭਾਵੇਂ ਕਿ ਗੁਰੂ ਸਾਹਿਬ ਉੱਥੇ ਮੌਜੂਦ ਵੀ ਨਹੀਂ ਸਨ। ਸੋ ਖੁਸਰੋ ਦੀ ਮਦਦ ਕਰਨ ਦਾ ਇਲਜ਼ਾਮ ਲਾ ਕੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤਤੀਆਂ ਤਵੀਆਂ ਤੇ ਉਬਲਦੀਆਂ ਦੇਗਾਂ ਵਿੱਚ ਬਿਠਾਇਆ ਗਿਆ। 30 ਮਈ 1606 ਨੂੰ ਗੁਰੂ ਸਾਹਿਬ ਦੀ ਸ਼ਹਾਦਤ ਹੋਈ। ਉਹਨਾਂ ਦੇ ਸਰੀਰ ਨੂੰ ਰਾਵੀ ਦਰਿਆ ਦੇ ਵਿੱਚ ਰੋੜ ਦਿੱਤਾ ਗਿਆ। ਜੇ ਸਭ ਤੋਂ ਵੱਡੇ ਕਾਰਨ ਦੀ ਮੈਂ ਗੱਲ ਕਰਨੀ ਹੋਵੇ ਤਾਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਹੈ। ਪਰ ਦੁਖਾਂਤ ਦੀ ਜੇ ਗੱਲ ਕਰਨੀ ਹੋਵੇ, ਅੱਜ ਉਸ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਪੜ੍ਹਦੇ ਨਹੀਂ, ਸਮਝਦੇ ਨਹੀਂ, ਵਿਚਾਰਦੇ ਨਹੀਂ। ਸੋ ਲੋੜ ਹੈ ਇੱਧਰਲੇ ਬੰਨੇ ਸਾਨੂੰ ਸਾਰਿਆਂ ਨੂੰ ਧਿਆਨ ਦੇਣ ਦਾ। ਜੇ ਤੁਸੀਂ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੇ ਕਾਰਨਾਂ ਬਾਰੇ ਵਧੀਕ ਜਾਣਕਾਰੀ ਲੈਣੀ ਹੋਵੇ ਤਾਂ ਸਤਿਕਾਰਯੋਗ ਗਿਆਨੀ ਹਰਜਿੰਦਰ ਸਿੰਘ ਸਭਰਾ ਤਿੰਨਾਂ ਦੇ ਜਿਹੜਾ YouTube ਦਾ ਅਫੀਸ਼ੀਅਲ ਚੈਨਲ, ਉਹਦੇ ਵਿੱਚ ਉਹਨਾਂ ਨੇ ਇਕੱਲੇ ਇਕੱਲੇ ਪੁਆਇੰਟ ਨੂੰ ਡਿਸਕਸ ਕੀਤਾ ਹੋਇਆ ਹੈ, ਉਹ ਤੁਸੀਂ ਉੱਥੋਂ ਪ੍ਰਾਪਤ ਕਰ ਸਕਦੇ ਹੋ। ਸਾਰਿਆਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।